ਸਵਾਗਤ ਹੈ ਦੋਸਤੋ ਮੇਰੇ ਅੱਜ ਦੇ ਨਵੇਂ vloge ਦੇ ਵਿੱਚ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਇਹ ਪਿੰਡ khanpur ਦਾ ਮੇਲਾ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਹ ਵਾਲੀ ਆਡੀਓ ਤੇ ਵੀਡੀਓ ਸੁਣੋ ਜੀ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ।
ਸੋ ਕਿਸ ਤਰ੍ਹਾਂ ਦੀ ਲੱਗੀ ਦੋਸਤੋ ਇਹ ਵਾਲੀ ਆਡੀਓ ਤੁਹਾਨੂੰ? ਹੁਣ ਆਪਾਂ ਮੋਟਰਸਾਈਕਲ ਜਮ੍ਹਾਂ ਕਰਾ ਲਿਆ ਵਾ ਤਾਂ ਆਪਾਂ ਚੱਲਦੇ ਹਾਂ ਹੁਣ ਅੱਗੇ ਮੇਲੇ ਵੱਲ ਨੂੰ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਸਭ ਤੋਂ ਪਹਿਲਾਂ ਗਰਮੀ ਬਹੁਤ ਜ਼ਿਆਦੀ ਤੇ ਵੀਰਾਂ ਨੇ ਛਬੀਲ ਦਾ ਇੰਤਜ਼ਾਮ। ਸਭ ਤੋਂ ਪਹਿਲਾਂ ਆ ਕੇ ਇੱਥੇ ਜਲ ਛਕੋ, ਠੰਡੇ ਮਿੱਠੇ ਜਲ ਦੀਆਂ ਛਬੀਲਾਂ। ਸੋ ਛਬੀਲਾਂ ਇੱਥੋਂ ਛਕ ਕੇ ਫਿਰ ਸੰਗਤਾਂ ਚੱਲਦੀਆਂ ਨੇ ਅੱਗੇ ਵੱਲ ਨੂੰ। ਸੋ ਆਓ ਆਪਾਂ ਅੱਗੇ ਵੱਲ ਨੂੰ ਦੇਖਦੇ ਹਾਂ। ਬਹੁਤ ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ khanpur ਦੇ ਮੇਲੇ ਵਿੱਚ ਪਹੁੰਚਦੀ ਆ। ਆਹ ਜਿਹੜਾ ਗੇਟ ਤੁਸੀਂ ਬਣਿਆ ਵੇਖ ਰਹੇ ਹੋ, ਇਹ ਹੁਣ ਨਵਾਂ ਹੀ ਬਣਾਇਆ ਗਿਆ ਹੈ ਔਰ ਇਹ ਗੇਟ ਬਹੁਤ ਸੋਹਣਾ ਲੱਗ ਰਿਹਾ ਹੈ। ਸੋ ਸੰਗਤਾਂ ਦਾ ਇਕੱਠ ਵੇਖੋ ਤੁਸੀਂ, ਚੈੱਕ ਕਰੋ। ਸੋ ਚੱਲਦੇ ਹਾਂ ਆਪਾਂ ਅੰਦਰ ਵੱਲ ਨੂੰ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦਾ ਇਹ ਗੁਰਦੁਆਰਾ ਸਾਹਿਬ ਤੇ ਮਸਜਿਦ ਬਣੀ ਹੋਈ ਹੈ। ਸੋ ਚੱਲਦੇ ਹਾਂ ਜੀ ਅੰਦਰ ਹੁਣ ਆਪਾਂ। ਸਭ ਤੋਂ ਪਹਿਲਾਂ ਆਪਾਂ ਨੂੰ ਜੋੜਾ ਘਰ ਗੇਟ ਦੇ ਅੰਦਰ ਹੀ ਸੱਜੇ ਬੰਨੇ ਮਿਲ ਜਾਂਦਾ ਹੈ। ਇਸ ਸਾਈਡ ਖੱਬੇ ਹੱਥ ਲੰਗਰ ਹਾਲ ਹੈ। ਸੋ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਈਏ, ਫਿਰ ਚੱਲਦੇ ਹਾਂ ਅੱਗੇ ਵੱਲ ਨੂੰ, ਕਰਦੇ ਹਾਂ ਗੁਰੂ ਘਰ ਦੇ ਦਰਸ਼ਨ ਤੇ ਸੰਗਤਾਂ ਨੂੰ ਵੀ ਕਰਾਉਂਦੇ ਹਾਂ। ਸੋ ਇੱਧਰਲੀ ਸਾਈਡ ਹੈ ਲੰਗਰ ਹਾਲ, ਜੋ ਕਿ ਅੰਦਰ ਲੰਗਰ ਹਾਲ ਦੇ ਕਾਫੀ ਜ਼ਿਆਦਾ ਸੰਗਤ ਸੀ। ਫਿਰ ਇਹ ਗੇਟ ਬੰਦ ਕੀਤਾ ਜਾਂਦਾ ਤੇ ਬਾਹਰੋਂ ਹੀ ਭਾਂਡੇ ਲਏ ਜਾਂਦੇ ਆ। ਇਹ ਸੰਗਤ ਬਾਹਰ ਖਲੋਤੀ ਹੋਈ ਆ, ਆਪਣੀ ਵਾਰੀ ਦੀ ਉਡੀਕ ਕਰ ਰਹੀ। ਸੋ ਅੰਦਰ ਵੜਦੇ ਹਾਂ, ਤੁਹਾਨੂੰ ਆਹ ਗੁਰਦੁਆਰਾ ਸਾਹਿਬ ਦਾ ਵਿਊ ਨਜ਼ਰ ਆਉਂਦਾ ਵਾ, ਜੋ ਦੇਖ ਕੇ ਬਹੁਤ ਹੀ ਮਨ ਖੁਸ਼ ਹੁੰਦਾ। ਸੰਗਤਾਂ ਬੜੇ ਪ੍ਰੇਮ ਭਾਵਨਾ ਦੇ ਨਾਲ ਇੱਥੇ ਆਉਂਦੀਆਂ ਨੇ। ਇੱਧਰ ਇੱਕ ਸਮਾਧ ਧੰਨ ਧੰਨ ਬਾਬਾ ਰਘਬੰਤ ਦਾਸ ਜੀ ਦੀ ਹੈ।
ਸੋ ਚੱਲਦੇ ਹਾਂ ਆਪਾਂ, ਸਭ ਤੋਂ ਪਹਿਲਾਂ ਗੁਰੂ ਘਰ ਦੇ ਕਰਦੇ ਹਾਂ ਦਰਸ਼ਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਾਜ਼ਰੀ ਲਵਾ ਕੇ ਫਿਰ ਆਪਾਂ ਤੁਹਾਨੂੰ ਕਰਾਉਂਦੇ ਹਾਂ ਮੇਲੇ ਦੇ ਦਰਸ਼ਨ। ਸੋ ਕਿਹੜੇ ਕਿਹੜੇ ਵੀਰ ਬਾਹਰੋਂ ਅੰਦਰੋਂ ਵੀਡੀਓ ਵੇਖ ਰਹੇ ਨੇ, ਲਵਾਓ ਹਾਜ਼ਰੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਦੋਸਤੋ, ਜੇਕਰ ਵੀਡੀਓ ਚੰਗੀ ਲੱਗੇ। ਸੋ ਚੱਲਦੇ ਹਾਂ ਅੰਦਰ, ਗੁਰੂ ਘਰ ਦੇ ਕਰਦੇ ਹਾਂ ਦਰਸ਼ਨ, ਤਾਂ ਤੁਸੀਂ ਵੀ ਕਰੋ ਜੀ। ਸੋ ਗੁਰੂ ਘਰ ਦੇ ਆਪਾਂ ਕਰ ਲਏ ਨੇ ਦਰਸ਼ਨ। ਸੋ ਉਮੀਦ ਆ ਕਿ ਤੁਸੀਂ ਵੀ ਸਾਰਿਆਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਏ ਹੋਣਗੇ। ਸੋ ਕਿਹੜੇ ਕਿਹੜੇ ਵੀਰ ਕਿਹੜੇ ਕਿਹੜੇ ਦੇਸ਼ ਤੋਂ, ਕਿਹੜੀ ਕਿਹੜੀ ਜਗ੍ਹਾ ਤੋਂ ਇਹ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੋ ਇੱਧਰ ਖੁੱਲ੍ਹੇ ਪੰਡਾਲ ਚੱਲ ਰਹੇ ਨੇ, ਜੋ ਕਿ ਦੀਵਾਨ ਸਜੇ ਹੋਏ ਨੇ ਸਤਿਗੁਰਾਂ ਦੇ। ਢਾਡੀ ਕਵੀਸ਼ਰੀ ਸਿੰਘ ਆਪਣੇ ਜੌਹਰ ਵਿਖਾਲ ਰਹੇ ਨੇ ਆਪਣੀ ਕਲਾ ਦੇ। ਸੋ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਬੰਧ ਕਮੇਟੀ ਵੱਲੋਂ, khanpur ਕਮੇਟੀ, ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜੋ ਇੰਨਾ ਸੁੰਦਰ ਪੰਡਾਲ ਤੇ ਇੰਨੇ ਸੁੰਦਰ ਤਰੀਕੇ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਹੋਏ ਨੇ ਤੇ ਢਾਡੀ ਸਿੰਘ ਆਪਣੀਆਂ ਵਾਰਾਂ ਗਾ ਰਹੇ ਨੇ। ਸੋ ਸੰਗਤ ਵੇਖੋ ਵੀ ਕਿੰਨੇ ਪਿਆਰ ਸਤਿਕਾਰ ਦੇ ਨਾਲ ਸੰਗਤ ਬੈਠੀ ਹੋਈ ਆ। ਆਓ ਫਿਰ ਹੁਣ ਤੁਹਾਨੂੰ ਲੈ ਚੱਲਦੇ ਹਾਂ ਮੇਲੇ ਵਾਲੀ ਸਾਈਡ ਨੂੰ। ਇਸ ਸਾਈਡ ਸਰੋਵਰ ਹੈ, ਜੋ ਕਿ ਆਪ ਜੀ ਨੇ ਦਰਸ਼ਨ ਕਰ ਲਏ ਨੇ। ਸੋ ਸਰੋਵਰ ਤੋਂ ਲਾਗੋਂ ਦੀ ਲੰਘਦੇ ਇਸ ਸਾਈਡ ਸਾਰਾ ਮੇਲਾ ਲੱਗਾ ਹੋਇਆ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਆ। ਸੋ ਆਓ ਕਰਦੇ ਹਾਂ ਮੇਲੇ ਦੀਆਂ ਰੌਣਕਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ, ਕਰਦੇ ਹਾਂ ਮੇਲੇ ਦੇ ਆਨੰਦ ਮਾਣਦੇ ਹਾਂ। ਸੋ ਆਓ ਜੀ, ਚੈੱਕ ਕਰੋ।
ਸਭ ਤੋਂ ਪਹਿਲਾਂ ਅਸੀਂ ਟਿੱਕੀਆਂ ਵੱਲ ਨੂੰ ਧਿਆਨ ਕੀਤਾ ਕਿ ਕੁਛ ਚਟਪਟਾ ਹੋ ਜੇ, ਮੇਲੇ ਦੇ ਵਿੱਚ ਆਏ ਹਾਂ। ਤੋ ਸਭ ਤੋਂ ਪਹਿਲਾਂ ਆਪਾਂ ਖਾਧੀਆਂ ਟਿੱਕੀਆਂ, ਫਿਰ ਆਪਾਂ ਖਾਧੇ ਗੋਲ ਗੱਪੇ, ਜੋ ਕਿ ਬਾਹਲੇ ਤੇ ਟੇਸਟੀ ਹੈ ਨਹੀਂ ਸੀ। ਇਹ ਤਾਂ ਨਹੀਂ ਮੈਂ ਕਹਿ ਸਕਦਾ ਕਿ ਬਾਹਲੇ ਸੀਗੇ, ਪਰ 20-30 ਰੁਪਏ ਦੇ ਵਿੱਚ ਪਲੇਟ ਦੇ ਰਿਹਾ ਸੀ, ਇਹਦੇ ਵਿੱਚ ਉਹ ਦੇਵੇ ਵੀ ਹੋਰ ਕੀ, ਠੀਕ ਸੀਗੇ। ਸੋ ਆਪਾਂ ਇਹ ਵੀ ਛਕ ਕੇ ਫਿਰ ਆਪਾਂ ਅੱਗੇ ਨੂੰ ਚਲੇ ਗਏ, ਕਿਉਂਕਿ ਖੁਸ਼ੀ ਨੇ ਲੈਣੇ ਸੀਗੇ ਝੂਟੇ। ਅਤੇ ਫਿਰ ਆਪਾਂ ਚਲੇ ਗਏ ਝੂਲਿਆਂ ਵੱਲ ਨੂੰ, ਜਿੱਥੇ ਸਾਰਿਆਂ ਦਾ ਝੂਲੇ ਦੇਖ ਕੇ ਮਨ ਹੀ ਖੁਸ਼ ਹੋ ਗਿਆ। ਫਿਰ ਇਸ ਨੇ ਲਏ ਪਹਿਲਾਂ ਝੂਲੇ।
ਸੌਫਟੀ ਆਈਸਕ੍ਰੀਮ, ਕੌਫੀ, 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ।
ਫਿਰ ਆਪਾਂ ਖੁਸ਼ਦੀਪ ਨੂੰ ਲੈ ਕੇ ਦਿੱਤੀ ਝੂਲੇ ਦੀ ਟਿਕਟ ਅਤੇ ਖੁਸ਼ਦੀਪ ਉੱਪਰ ਝੂਲੇ ਵਿੱਚ ਬੈਠਣ ਲਈ ਤਿਆਰ ਸੀ। ਫਿਰ ਜਿੱਦਾਂ ਹੀ ਝੂਲਾ ਥੋੜ੍ਹਾ ਜਿਹਾ ਤੇਜ਼ ਹੋਇਆ ਅਤੇ ਖੁਸ਼ਦੀਪ ਥੋੜ੍ਹਾ ਜਿਹਾ ਡਰਨ ਲੱਗ ਪਈ ਅਤੇ ਮੈਂ ਕਿਹਾ ਵੀ ਇਹ ਤਾਂ ਹੁਣ ਇੱਦਾਂ ਹੀ ਚੱਲਣਾ, ਜਿੰਨਾ ਕੁ ਉਹਨਾਂ ਨੇ ਸਾਰਿਆਂ ਨੂੰ ਦੇਣਾ ਝੂਟਾ ਉਨਾ ਹੀ ਦੇਣਾ ਵਾ। ਤਾਂ ਥੋੜ੍ਹੀ ਦੇਰ ਬਾਅਦ ਫਿਰ ਅਸੀਂ ਅਗਲੇ ਪੜਾਅ ਵੱਲ ਨੂੰ ਚੱਲ ਪਏ। ਝੂਲੇ ਆਲੇ ਦੁਆਲੇ ਚੱਲ ਰਹੇ ਸੀ। ਫਿਰ ਝੂਲੇ ਲੈਣ ਤੋਂ ਬਾਅਦ ਫਿਰ ਅਸੀਂ ਪੀਤੀ ਕੋਲਡ ਡਰਿੰਕ, ਜੋ ਕਿ ਇਹ ਜਿਹੜੀ ਸਟੋਲ ਦੇ ਉੱਪਰ ਲੱਗੀ ਹੋਈ ਸੀ ਕਾਰਟ ਦੇ ਉੱਪਰ। ਫਿਰ ਅਸੀਂ ਲਈ ਇੱਕ ਕੋਲਡ ਡਰਿੰਕ। ਕੋਲਡ ਡਰਿੰਕ ਪੀ ਕੇ ਫਿਰ ਆਪਾਂ ਚੱਲ ਪਏ ਅੱਗੇ ਵੱਲ ਨੂੰ।
ਖੁਸ਼ਦੀਪ ਕਵੇ ਕਿ ਮੈਂ ਨਹੀਂ ਪੀਣੀ। ਖੁਸ਼ਦੀਪ ਨੂੰ ਕਿਹਾ ਕਿ ਤੁਸੀਂ ਵੀ ਪੀ ਲਓ। ਇਹ ਆਪਣੀ ਤਿਆਰੀ ਦੇ ਵਿੱਚ ਹੀ ਕਿ ਮੈਂ ਆਪਣੀ ਫੇਵਰੇਟ ਚੀਜ਼ ਲਵਾਂਗੀ। ਫਿਰ ਇੱਥੋਂ ਅਸੀਂ ਜਿੱਦਾਂ ਹੀ ਚੱਲੇ ਤੇ ਫਿਰ ਖੁਸ਼ਦੀਪ ਲੈ ਗਈ ਸਾਨੂੰ ਅੱਗੇ ਵੱਲ ਨੂੰ, ਔਰ ਬਾਰਿਸ਼ ਵੀ ਹਲਕੀ ਹਲਕੀ ਹੋਣ ਡੈ ਪਈ ਸੀ, ਮੀਂਹ ਆਉਣ ਡੈ ਪਿਆ ਸੀਗਾ। ਔਰ ਫਿਰ ਅਸੀਂ ਚੱਲੇ ਅੱਗੇ ਵੱਲ ਨੂੰ। ਗਰਮੀ ਵੀ ਬਹੁਤ ਸੀ ਤੇ ਬਾਰਿਸ਼ ਵੀ ਵੇਖੋ ਹਲਕੀ ਹਲਕੀ ਹੋ ਰਹੀ ਆ। ਫਿਰ ਇਹ ਲੈ ਗਈ ਆਪਣੇ ਸਟਾਲ ਵੱਲ ਨੂੰ, ਕਿਉਂਕਿ ਇਹਨੇ ਪਿੱਛੇ ਹੀ ਸਟਾਲ ਦੇਖ ਲਿਆ ਸੀ ਆਈਸਕ੍ਰੀਮ ਦਾ। ਫਿਰ ਆਪਾਂ ਇਹਨੂੰ ਇੱਥੋਂ ਇੱਕ ਲੈ ਕੇ ਦਿੱਤੀ ਆਈਸਕ੍ਰੀਮ ਤੇ ਖੁਸ਼ੀ ਸਾਡੀ ਨੇ ਖਾਧੀ ਆਈਸਕ੍ਰੀਮ। ਪਹਿਲਾਂ ਖਾ ਕੇ ਤੇ ਫਿਰ ਕਹਿੰਦੀ ਕਿ ਟੇਸਟ ਨਹੀਂ ਆ। ਮੈਂ ਕਿਹਾ ਪੁੱਤ, ਮੇਲਿਆਂ 'ਚ ਇਹੋ ਕੁਛ ਹੀ ਮਿਲਦਾ ਹੁੰਦਾ ਵਾ, ਜੋ ਵੀ ਆ ਹੱਸ ਕੇ ਹੁਣ ਖਾਓ। ਫਿਰ ਨਾ ਆਪਾਂ ਚੱਲ ਪਏ ਅੱਗੇ ਮੇਲੇ ਵੱਲ ਨੂੰ। ਮਾਰਕੀਟ ਦੇ ਵਿੱਚ ਵੇਂਹਦਿਆਂ ਵੇਂਹਦਿਆਂ ਇੱਕ ਸ਼ੀਸ਼ਾ ਪਸੰਦ ਆ ਗਿਆ, ਕਿਉਂਕਿ ਘਰ ਦੇ ਵਿੱਚ ਸ਼ੀਸ਼ਾ ਜਿਹੜਾ ਸੀ ਉਹ ਟੁੱਟਾ ਹੋਇਆ ਸੀ। ਰੋਜ਼ ਸਵੇਰੇ ਜਦੋਂ ਪੱਗ ਬੰਨ੍ਹੀ ਦੀ ਸੀਗੀ ਤੇ ਵੇਖੀਦਾ ਕਿ ਸ਼ੀਸ਼ਾ ਟੁੱਟੇ ਦੇ ਵਿੱਚ ਹੀ ਵੇਖ ਕੇ ਫਿਰ ਇੱਕ ਸ਼ੀਸ਼ਾ ਲਿਆ। ਇੱਧਰ ਵੇਖਿਆ ਕਿ ਸੇਵਾਦਾਰ ਭਾਂਡੇ ਧੋਣ ਦੀ ਸੇਵਾ ਕਰ ਰਹੇ ਸਨ। ਫਿਰ ਆਪਾਂ ਚੱਲੇ ਅੱਗੇ ਵੱਲ ਨੂੰ। ਗੁਰਦੁਆਰੇ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਸੀਗੀ, ਜੋ ਸੰਗਤ ਦਾ ਇਕੱਠ ਤੁਸੀਂ ਵੇਖ ਸਕਦੇ ਹੋ। ਇਹ ਮੇਲਾ 2024 ਦਾ ਹੈ ਔਰ ਅਗਸਤ ਮਹੀਨੇ ਦੀ ਇਹ 26 ਤਰੀਕ 2024 ਦਾ ਪਿੰਡ khanpur ਦਾ ਮੇਲਾ ਹੈ, ਜੋ ਕਿ ਕਾਫੀ ਪੁਰਾਣਾ ਤੇ ਮਸ਼ਹੂਰ ਮੇਲਾ ਹੈ ਪਿੰਡ khanpur ਦਾ। ਸੋ ਦੇਖ ਸਕਦੇ ਹੋ ਜੀ। ਸੋ ਚੱਲਦੇ ਹਾਂ ਅੱਗੇ ਵੱਲ ਨੂੰ। ਸੋ ਬਾਹਰ ਆਪਾਂ ਆ ਗਏ ਹਾਂ ਔਰ ਦੇਖੋ ਬਾਰਿਸ਼ ਵੀ, ਮੀਂਹ ਕਾਫੀ ਜ਼ਿਆਦਾ ਪੈ ਰਿਹਾ ਵਾ, ਸਟਾਰਟ ਹੋ ਚੁੱਕਿਆ ਵਾ। ਫੇਰ ਆਪਾਂ ਚੱਲ ਪਏ ਆਪਣੇ ਘਰ ਵੱਲ ਨੂੰ। ਦੋਸਤੋ, ਕਿਸ ਤਰ੍ਹਾਂ ਦਾ ਲੱਗਾ ਇਹ ਤੁਹਾਨੂੰ vloge? ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੋ ਮਿਲਦੇ ਹਾਂ ਇੱਕ ਨਵੇਂ ਮੇਲੇ ਤੇ ਨਵੇਂ ਵਲੌਗ।